ਅ, ਸਾਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਹੈ, ਉਹਨਾਂ ਦੇ ਨਾਲ ਅੱਜ ਅ, ਸ਼ਹਿਰ ਦੀ ਜਿਹੜੀ ਮੇਨ ਮਾਰਕੀਟ ਹੈ, ਉਹਦੇ ਵਿੱਚ ਅਸੀਂ ਫੁੱਟ ਪੈਟਰੋਲਿੰਗ ਕੰਮ ਜਿਹੜੀ ਚੈੱਕ ਕੀਤੀ ਹੈਗੀ। ਅਸੀਂ ਅ, ਜਿਹੜਾ ਟ੍ਰੈਫਿਕ ਦੇ, ਕਿਉਂਕਿ ਸਾਨੂੰ ਅ, ਕਾਫੀ ਲੋਕੀ ਆਣ ਕੇ ਮਿਲੇ ਸੀਗੇ ਵੀ ਵੀ ਟ੍ਰੈਫਿਕ ਤੋਂ ਰਿਲੇਟਡ ਜਿਹੜੇ ਹੈਗੇ ਕੁਝ ਇਸ਼ੂਜ਼ ਹੈਗੇ, ਤਾਂ ਉਹ ਅਸੀਂ ਅ, ਜਿਹੜਾ ਹੈਗਾ ਟ੍ਰੈਫਿਕ ਟੀਮ ਦੇ ਨਾਲ, ਐਸਪੀ ਡੀ ਹੈਗੇ ਸਾਡੇ ਨਾਲ, ਡੀਐਸਪੀ ਸਿਟੀ ਹੈਗੇ, ਡੀਐਸਪੀ ਅਤੇ ਸਾਡੇ ਸਾਰੇ ਅਫਸਰ ਸਾਹਿਬਾਨ, ਕਮਾਂਡ ਐਂਡ ਕੰਟਰੋਲ ਤੋਂ ਅਸੀਂ ਲਿਆ ਕੇ ਇਹਨਾਂ ਨੂੰ ਅ, ਜ- ਇੱਥੇ ਲੈ ਕੇ ਆਣੇ ਹੈ। ਅਸੀਂ ਜਿਹੜਾ ਹੈਗਾ ਅ, ਦੁਕਾਨਦਾਰਾਂ ਤੋਂ ਵੀ ਫੀਡਬੈਕ ਲਿਆ, ਪਬਲਿਕ ਤੋਂ ਵੀ ਲਿਆ ਇਨ ਬਿਟਵੀਨ। ਬਾਕੀ ਮਾਰਕੀਟ ਇੱਥੇ ਜਿਹੜੀ ਐਸੋਸੀਏਸ਼ਨ ਹੈ, ਆ ਵੀ ਇੱਥੇ ਮੌਜੂਦ ਨੇ। ਤੋ ਅ, ਅਸੀਂ ਓਵਰ ਦਾ ਟਾਈਮ ਅਸੀਂ ਅ, ਇਹਦੇ 'ਚ ਕੰਮ ਕਰ ਰਹੇ ਹੈਗੇ। ਅਸੀਂ ਪਹਿਲਾਂ ਵੀ ਇਹਦੇ 'ਚ ਕਾਫੀ ਕੰਮ ਕੀਤਾ ਹੈਗਾ। ਤੋ ਬਾਕੀ ਜਿਹੜਾ ਜਿਹੜੇ ਵੀ ਸ਼ਾਰਟ ਕਮਿੰਗਸ ਹੈ, ਉਹਨੂੰ ਅਸੀਂ ਔਰ ਅ, ਜਿਹੜੇ ਹੈਗਾ ਉਹਨੂੰ ਬੈ- ਅ, ਦੂਰ ਕਰਕੇ ਇੱਕ ਔਰ ਬਿਹਤਰ ਅ, ਅ, ਜਿਹੜਾ ਹੈਗਾ ਵਿਵਸਥਾ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਅੱਜ ਅਸੀਂ ਅ, ਇੱਕ ਪਲਾਨ ਬਣਾਇਆ ਹੈਗਾ, ਅਸੀਂ ਉਹ ਪਲਾਨ ਨੂੰ ਇੰਪਲੀਮੈਂਟ ਕਰਾਂਗੇ। That is a policy decisions ਹੈਗੇ ਕਿ ਜਿਹੜੇ ਹੈਗੇ ਕਿ ਅ, ਉਹ ਸਾਰੀ ਚੀਜ਼ਾਂ ਅਸੀਂ ਅ, ਉਹ ਸਾਰੀ ਚੀਜ਼ਾਂ ਨੂੰ ਅਸੀਂ ਟੇਕਅਪ ਕਰ ਰਹੇ ਹੈਗੇ। ਅਸੀਂ ਸਿਵਲ ਪ੍ਰਸ਼ਾਸਨ ਤੋਂ ਵੀ, ਉਹ ਕਮੇਟੀ ਤੋਂ ਵੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਰੈਲੇਵੈਂਟ ਪਾਰਟ ਹੈ, ਉਹ ਵੀ ਅਸੀਂ ਟੇਕਅਪ। ਨਹੀਂ ਨਹੀਂ ਨਜਾਇਜ਼ ਪਾਰਕਿੰਗ ਦੇ ਵਾਸਤੇ ਮੈਂ ਇੰਸਟਰਕਟ ਕੀਤਾ ਕਿ ਜਿਹੜੀ ਸਟਿੱਕਰ ਚਲਾਣਾ ਹੈ ਜਾਂ ਜੋ ਚਲਾਨਿੰਗ ਹੈਗੀ, ਉਹ ਅਸੀਂ ਅ, ਬਹੁਤ ਹੀ, ਮੈਂ ਈ ਰਿਕਸ਼ੇ ਦੇ ਬਾਰੇ ਆਲਰੇਡੀ ਇੰਸਟਰਕਸ਼ਨ ਦੇ ਚੁੱਕਿਆ ਕਿ ਵੀ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਔਰ ਕੋਈ ਵੀ ਈ ਰਿਕਸ਼ਾ ਅਗਰ ਵਾਇਲੇਸ਼ਨ ਕਰਦਾ ਹੈਗਾ ਟ੍ਰੈਫਿਕ ਦੀ, ਅਪਰੋਪਰੀਏਟ ਜਿਹੜਾ ਐਕਸ਼ਨ ਅਸੀਂ ਲਵਾਂਗੇ। ਕਾਫੀ ਲਾਈਨ ਜਿਹੜੇ ਹੈਗੀ ਉਹ ਐਗਜ਼ੀਕਿਊਟਿਵ ਅਫਸਰ ਜਿਹੜੇ ਈਓਜ਼ ਹੈ, ਉਹਨਾਂ ਨੇ ਅ, ਜਿਹੜੀ ਇੰਪਲੀਮੈਂਟ ਕਰਨੀ ਹੈ। ਅਸੀਂ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਅਸੀਂ ਇਹਨੂੰ ਅ, ਜਿਹੜੇ ਕਿਉਂਕਿ ਅ, ਜਿਹੜੀ ਰੋਡ ਦੀ ਰੈਨੋਵੇਸ਼ਨ ਕਰਕੇ ਜਿਹੜਾ ਥੋੜਾ ਸਾ ਇਸ਼ੂ ਆਇਆ ਹੈਗਾ, that will be solved out. ਸਾਰਿਆਂ ਨੂੰ ਆਇਆ ਕਿ ਦੇਖੋ ਜੀ, ਮਾਰਕੀਟ ਗੁਰਦਾਸਪੁਰ ਸ਼ਹਿਰ ਆਪਣਾ ਹੈਗਾ, ਮਾਰਕੀਟ ਆਪਣਾ ਹੈਗਾ। ਹੁਣ ਆਪਾਂ ਅਗਰ ਸਾਰੀ ਚੀਜ਼ਾਂ ਨੂੰ ਸਿਸਟਮੈਟਿਕ ਲਾ ਲਾ ਸਕੀਏ ਤਾਂ ਫਿਰ ਇਨ ਜਨਰਲ ਪੁਲਿਸ ਨੂੰ ਵੀ ਅ, ਕੋਈ ਪ੍ਰੋਬਲਮ ਨਹੀਂ ਆਏਗੀ ਐਂਡ ਪਬਲਿਕ ਨੂੰ ਵੀ ਨਹੀਂ ਆਏਗੀ। ਤੋ ਉਸ ਤਰੀਕੇ ਨਾਲ ਆਪਾਂ ਪ੍ਰੋਪਰ ਜਿਹੜੀ ਹੈਗੀ ਥਾਂ ਤੇ ਪਾਰਕਿੰਗ ਕਰੀਏ ਔਰ ਸੜਕ ਤੇ ਵੀ ਵਹੀਕਲ ਜਿਹੜਾ ਹੈਗਾ ਜਿਹੜਾ ਹੈ ਤਾਂ ਕਿ ਕੋਈ ਅ, ਜਿਹੜਾ ਹੈਗਾ ਮੂਵਮੈਂਟ ਨੂੰ ਕੋਈ ਰਿਸਟ੍ਰਿਕਸ਼ਨ ਨਾ ਹੋਵੇ, ਉਸ ਚੀਜ਼ਾਂ ਨੂੰ ਅਸੀਂ ਇਸ ਵਾਸਤੇ ਅਸੀਂ ਜਿਹੜਾ ਕਹਿਣਾ। ਬਾਕੀ ਸਾਡੀ ਟ੍ਰੈਫਿਕ ਪੁਲਿਸ ਹੈਗੀ, ਬਾਕੀ ਮਾਰਕੀਟ ਦੇ ਨਾਲ ਅਸੀਂ ਅ, ਜਿਹੜਾ ਸਹਿਯੋਗ ਕਰਕੇ ਜਿਹੜਾ ਹੈਗਾ ਜਿਹੜੇ ਵੀ ਐਨਫੋਰਸਮੈਂਟ ਵਾਲਾ ਪਾਰਟ ਹੈ, ਅਸੀਂ ਉਹ ਇੰਪਲੀਮੈਂਟ ਕਰਾਂਗੇ।